The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਪੱਚੀ ਮਾਰਚ ਵੀਹ ਸੌ ਪੱਚੀ ਦਿਨ ਮੰਗਲਵਾਰ, ਚੇਤ ਮਹੀਨੇ ਦੀ ਬਾਰਾਂ ਤਰੀਕ ਹੈ ਜੀ। ਸੈਮਿਆਮੂ, ਕੈਟਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਆ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਆ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਨੇ। ਸਰੀ 'ਚ ਯੂਜ਼ ਕਾਰਾਂ ਦੀ ਇਹ ਇੱਕ ਨਾਮਵਰ ਡੀਲਰਸ਼ਿਪ ਹੈ ਤੇ ਨਾਲੇ ਸਾਡੇ ਸਪਾਂਸਰ ਨੇ fibre tech distributors. Greater Vancouver 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ ਆ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਭਾਰਤੀ ਦਖਲਅੰਦਾਜ਼ੀ ਦੀ। ਕੈਨੇਡੀਅਨ ਚੋਣਾਂ ਸਿਰ ਦੇ ਉੱਤੇ ਨੇ ਤੇ ਭਾਰਤੀ ਦਖਲਅੰਦਾਜ਼ੀ ਦਾ ਮੁੱਦਾ ਅੱਜ ਕਾਫੀ ਫਿਰ ਗਰਮਾਇਆ ਹੋਇਆ। ਅਸੀਸ ਦੇ ਇੱਕ ਸੂਤਰ ਦੇ ਮੁਤਾਬਕ ਜਿਹੜੀ ਗੱਲਬਾਤ ਬਾਹਰ ਆਈ ਆ, ਪੀਅਰ ਪੋਲੀਐਵ ਵਾਸਤੇ ਜੀ ਦਾ ਜੰਜਾਲ ਬਣੀ ਹੋਈ ਆ। ਤੇ ਇਸ ਦੇ ਨਾਲ ਹੀ ਗੱਲਬਾਤ ਕਰਾਂਗੇ ਕਿ ਟਿਕਟਾਂ ਲੈਣ ਲਈ ਕਿਵੇਂ ਕਸ਼ਮਕਸ਼ ਹੱਲੇ ਵੀ ਜਾਰੀ ਆ। ਜਿਹੜੇ ਕਈ ਉਮੀਦਵਾਰ ਘਰ ਬਹਿ ਗਏ ਸੀ, ਉਹ ਵਾਪਸ ਆ ਰਹੇ ਨੇ। ਕਈਆਂ ਨੂੰ ਟਿਕਟਾਂ ਮਿਲੀਆਂ ਨਹੀਂ ਤੇ ਉਹ ਆਜ਼ਾਦ ਖੜ੍ਹਨ ਬਾਰੇ ਸੋਚ ਰਹੇ ਆ ਤੇ ਲੀਡਰਾਂ ਦੇ ਵਾਅਦੇ ਨਵੇਂ ਤੋਂ ਨਵੇਂ ਆ ਰਹੇ ਆ। ਅੱਜ ਪੀਅਰ ਪੋਲੀਐਵ ਨੇ ਇੱਕ ਵੱਡਾ ਵਾਅਦਾ ਕੀਤਾ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਇਸ ਦੇ ਨਾਲ ਹੀ ਸਰਵੇਖਣ ਵੀ ਨਵੇਂ ਤੋਂ ਨਵੇਂ ਆ ਰਹੇ ਆ ਤੇ ਨਾਲੇ ਗੱਲ ਕਰਾਂਗੇ ਐਲ ਐਮ I ਦੀ, ਜਿਹਦੇ ਕਿ ਨੰਬਰ ਹੁਣ ਕੁਝ ਖਤਮ ਕਰ ਦਿੱਤੇ ਗਏ, ਉਹਦੀ ਵੁੱਕਤ ਘਟਾ ਦਿੱਤੀ ਗਈ ਹੈ। ਨਿਊਯਾਰਕ ਸਟੇਟ ਦੀ ਗੱਲ ਕਰਾਂਗੇ, ਜਿੱਥੋਂ ਦੀ ਅਸੈਂਬਲੀ 'ਚ ਉੱਨੀ ਸੌ ਚੁਰਾਸੀ ਦੀ ਕਤਲੇਆਮ ਨੂੰ ਸਿੱਖ ਨਸਲਕੁਸ਼ੀ ਵਜੋਂ ਮਾਨਤਾ ਦੇ ਦਿੱਤੀ ਗਈ ਹੈ। ਤੇ ਅਖੀਰ 'ਚ ਗੱਲਬਾਤ ਹੋ ਗਈ Punjab ਤੋਂ ਦੋ ਜੁਝਾਰੂਆਂ ਦੀ, ਜਿਨ੍ਹਾਂ ਨੂੰ ਇੱਕ ਕੇਸ ਵਿੱਚੋਂ ਬਰੀ ਕਰ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਭਾਈ ਚੌੜਾ ਨੂੰ ਵੀ ਜ਼ਮਾਨਤ ਮਿਲਣ ਦੀਆਂ ਖਬਰਾਂ ਨੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਗਿਆਰਾਂ ਗਿਆਰਾਂ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ ਛੇ ਜ਼ੀਰੋ ਚਾਰ ਪੰਜ ਤਿੰਨ ਸੱਤ ਇੱਕ ਪੰਜ ਤਿੰਨ ਦੋ ਤੇ।
The Sahota show 'ਚ ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਵਿੱਚ ਚੋਣਾਂ ਦਾ ਮਾਹੌਲ ਗਰਮਾ ਚੁੱਕਿਆ, ਅਠਾਈ ਅਪ੍ਰੈਲ ਨੂੰ ਚੋਣਾਂ ਹੋਣੀਆਂ। ਇਸ ਸੰਬੰਧੀ ਭਾਰਤੀ ਜਿਹੜੀ ਦਖਲਅੰਦਾਜ਼ੀ ਹੈ ਕੈਨੇਡੀਅਨ ਚੋਣਾਂ ਵਿੱਚ, ਉਹ ਮੁੱਦਾ ਇੱਕ ਵਾਰੀ ਫਿਰ ਗਰਮਾ ਚੁੱਕਾ ਹੈ। ਪੀਅਰ ਪੋਲੀਐਵ ਦੇ ਲੱਗੇ ਪੁਰਾਣੇ ਦੋਸ਼, ਉਹ ਮੁੱਦਾ ਨਾਲ ਪ੍ਰਕਾਸ਼ ਵਿੱਚ ਆ ਗਿਆ ਤੇ ਅੱਜ ਸੀਸਸ ਨੇ ਇਹ ਵੀ ਗੱਲ ਆਖੀ ਆ ਕਿ ਭਾਰਤ ਅਤੇ ਚੀਨ ਹੱਲੇ ਵੀ ਕੈਨੇਡੀਅਨ ਚੋਣਾਂ ਦੇ ਵਿੱਚ ਦਖਲਅੰਦਾਜ਼ੀ ਕਰਨ ਦਾ ਇਰਾਦਾ ਅਤੇ ਸਮਰੱਥਾ ਰੱਖਦੇ ਆ। ਮਤਲਬ ਕਿ ਭਾਰਤੀ ਦਖਲਅੰਦਾਜ਼ੀ ਕੈਨੇਡੀਅਨ ਚੋਣਾਂ ਦੇ ਵਿੱਚ ਹੱਲੇ ਖਤਮ ਨਹੀਂ ਹੋਈ, ਮੁੱਕੀ ਨਹੀਂ ਹੈਗੀ। ਸੋ Canada ਦੇ ਕੌਮੀ ਅਖਬਾਰ ਗਲੋਬ ਐਂਡ ਮੇਲ ਨੇ ਕੈਨੇਡੀਅਨ ਏਜੰਸੀ ਸੀਸਸ ਦੇ ਗੁਪਤ ਦਸਤਾਵੇਜ਼ ਦੇਖਣ ਵਾਲੇ ਇੱਕ ਉੱਚ ਪੱਧਰੀ ਸੂਤਰ ਦੇ ਹਵਾਲੇ ਨਾਲ ਜੇ ਵੱਡੀ ਖਬਰ ਛਾਪੀ ਆ ਕਿ ਭਾਰਤ ਸਰਕਾਰ ਨੇ ਭਾਰਤੀ ਭਾਈਚਾਰੇ ਵਿਚਲੇ ਆਪਣੇ ਏਜੰਟਾਂ ਤੇ ਪ੍ਰੋਕਸੀਜ਼ ਦੇ ਰਾਹੀਂ ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੋਲੀਐਵ ਨੂੰ ਲੀਡਰਸ਼ਿਪ ਚੋਣ ਜਿਤਾਉਣ ਵਿੱਚ ਮਦਦ ਕੀਤੀ ਸੀਗੀ। ਇਸ ਰਿਪੋਰਟ ਵਿੱਚ ਲਿਖਿਆ ਗਿਆ ਕਿ ਸੀਸਸ ਕੋਲ ਇਸ ਗੱਲ ਦੇ ਸਿੱਧੇ ਸਬੂਤ ਨਹੀਂ ਆ ਕਿ ਜਿਹੜੀ ਇਹ ਮਦਦ ਹੋਈ ਹੈ ਇਹਦੇ ਬਾਰੇ ਪੀਅਰ ਪੋਲੀਐਵ ਨੂੰ ਵੀ ਜਾਣਕਾਰੀ ਸੀ ਜਾਂ ਉਹਨਾਂ ਦੇ ਜਿਹੜੇ ਅਤੀ ਨਜ਼ਦੀਕੀ ਆ ਉਹਨਾਂ ਨੂੰ ਵੀ ਇਹ ਜਾਣਕਾਰੀ ਸੀ, ਪਰ ਸੀਸਸ ਨੂੰ ਇਸ ਗੱਲ ਦਾ ਪੱਕਾ ਪਤਾ ਕਿ ਭਾਰਤ ਸਰਕਾਰ ਨੇ Canada ਵਸਦੇ ਭਾਰਤੀ ਭਾਈਚਾਰੇ ਵਿੱਚੋਂ ਆਪਣੇ ਏਜੰਟਸ ਅਤੇ ਪ੍ਰੋਕਸੀਜ਼ ਦੇ ਨਾਲ ਪੀਅਰ ਪੋਲੀਐਵ ਦੀ ਕੈਂਪੇਨ ਵਿੱਚ ਮਦਦ ਕੀਤੀ ਸੀ, ਜਿਹਦੇ ਵਿੱਚ ਪੈਸੇ ਧੇਲੇ ਦੀ ਸਹਾਇਤਾ ਅਤੇ ਇਕੱਠ ਜਿਹੜੇ ਆ ਉਹ ਆਯੋਜਿਤ ਕਰਨ ਦਾ ਜਿਹੜਾ ਪ੍ਰੋਗਰਾਮ ਸੀਗਾ ਉਹਦੇ ਵਿੱਚ ਸੀ। ਸੋ ਵੋਟਾਂ ਬਣਾਉਣ ਦੀ ਗੱਲ ਜਿਹੜੀ ਆ ਨਾਲ ਕਹੀ ਜਾ ਰਹੀ ਆ। ਸੋ ਸੀਸਸ ਕਹਿੰਦੀ ਵੀ ਸੀ ਕਿ ਜਾਣਕਾਰੀ ਪੀਅਰ ਪੋਲੀਐਵ, ਜਿਹੜੇ ਕਿ ਇਸ ਵੇਲੇ ਪ੍ਰਧਾਨ ਮੰਤਰੀ ਪਦ ਦੇ ਦਾਅਵੇਦਾਰ ਨੇ, ਉਹਨਾਂ ਨੂੰ ਦਿਖਾਉਣੀ ਚਾਹੀ, ਪਰ ਇਸ ਕਰਕੇ ਨਹੀਂ ਦਿਖਾਈ ਜਾ ਸਕੀ ਕਿਉਂਕਿ ਉਹਨਾਂ ਕੋਲ ਸਿਕਿਉਰਿਟੀ ਕਲੀਅਰੈਂਸ ਨਹੀਂ ਆ। ਸੋ ਹਾਲੇ ਤੱਕ ਵੀ ਪੀਅਰ ਪੋਲੀਐਵ ਨੇ ਸਿਕਿਉਰਿਟੀ ਕਲੀਅਰੈਂਸ ਲੈਣ ਤੋਂ ਇਨਕਾਰ ਕੀਤਾ ਹੋਇਆ ਹੈ। ਬੇਸ਼ੱਕ ਪੋਲੀਐਵ ਇਸ ਵੇਲੇ ਪ੍ਰਧਾਨ ਮੰਤਰੀ ਬਣਨ ਦੇ ਪ੍ਰਮੁੱਖ ਦਾਅਵੇਦਾਰਾਂ ਵਿੱਚੋਂ ਆ, ਉਹਨਾਂ ਦਾ ਸਿੱਧਾ ਮੁਕਾਬਲਾ ਮਾਰਕ ਕਾਰਨੇ ਦੇ ਨਾਲ ਆ। ਇਹ ਪਤਾ ਹੈ ਵੀ ਉਹਨਾਂ ਦੋਹਾਂ ਦੇ ਵਿੱਚੋਂ ਕਿਸੇ ਨੇ ਪ੍ਰਧਾਨ ਮੰਤਰੀ ਬਣਨਾ ਆ, ਪਰ ਹਾਲੇ ਤੱਕ ਉਹਨਾਂ ਨੇ ਸਿਕਿਉਰਿਟੀ ਕਲੀਅਰੈਂਸ ਨਹੀਂ ਲਈ, ਜਦੋਂ ਕਿ ਬਾਕੀ ਪਾਰਟੀਆਂ ਦੇ ਸਾਰੇ ਆਗੂ ਇਹ ਸਿਕਿਉਰਿਟੀ ਕਲੀਅਰੈਂਸ ਲੈ ਚੁੱਕੇ ਆ। ਪੀਅਰ ਪੋਲੀਐਵ ਨੂੰ ਇਸ ਗੱਲ ਦਾ ਪਤਾ ਸੀਗਾ ਕਿ ਇਹ ਮਸਲਾ ਹਜੇ ਖੜ੍ਹਾ ਹੋਣਾ ਆ, ਇਸ ਕਰਕੇ ਉਹਨਾਂ ਨੇ ਚੋਣਾਂ ਦੇ ਵਿੱਚ ਕੁਝ ਭਾਰਤ ਪੱਖੀ ਉਮੀਦਵਾਰ ਲਾਂਭੇ ਵੀ ਕੀਤੇ ਆ। ਉਹਨਾਂ ਨੂੰ ਪਤਾ ਸੀਗਾ ਕਿ ਇੱਥੇ ਸਾਡੀ ਅੱਖ ਹੈਗੀ ਆ, ਲੋਕ ਸਾਡੇ ਵੱਲ ਵੇਖ ਰਹੇ ਆ, ਜੇ ਹੱਲੇ ਵੀ ਅਸੀਂ ਭਾਰਤੀ ਕੌਂਸਲੇਟ ਦੇ ਭਾਰਤੀ ਪ੍ਰਚਾਰ ਦੇ ਅਧੀਨ ਗੱਲਾਂ ਬਾਤਾਂ ਕਰਦੇ ਰਹੇ, ਉਮੀਦਵਾਰ ਆਪਣੀ ਕੈਂਪੇਨ ਵਿੱਚ ਸ਼ਾਮਲ ਕਰਾਂਗੇ ਤਾਂ ਲੋਕ ਫਿਰ ਸਾਡੇ ਤੋਂ ਉਂਗਲਾਂ ਉਠਾਉਣਗੇ। ਇਸ ਕਰਕੇ ਘੱਟੋ ਘੱਟ ਪੰਜ ਛੇ ਉਮੀਦਵਾਰਾਂ ਦੀ ਜਾਣਕਾਰੀ ਬਾਹਰ ਆ ਜਿਹੜੇ ਕਿ ਭਾਰਤ ਪੱਖੀ ਸੀਗੇ ਖੁੱਲ੍ਹ ਕੇ, ਪਰ ਉਹਨਾਂ ਨੂੰ ਪੀਅਰ ਪੋਲੀਅਵ ਨੇ ਟਿਕਟਾਂ ਨਹੀਂ ਦਿੱਤੀਆਂ ਜਾਂ ਕਿਸੇ ਤਰੀਕੇ ਕੋਈ ਬਹਾਨਾ ਲਾ ਕੇ ਲਾਂਭੇ ਕੀਤਾ ਗਿਆ ਉਹਨਾਂ ਨੂੰ। ਪਰ ਜਿਹੜੀਆਂ ਪਿਛਲੀਆਂ ਕਾਰਵਾਈਆਂ ਹੋਈਆਂ ਆ ਵੀਹ ਸੌ ਬਾਈ ਦੀਆਂ, ਭਾਰਤੀ ਦਖਲਅੰਦਾਜ਼ੀ ਦੇ ਦੋਸ਼ ਉਹਨਾਂ ਦੀ ਲੀਡਰਸ਼ਿਪ ਕੈਂਪੇਨ 'ਚ ਲੱਗੇ, ਉਹਨਾਂ ਦਾ ਖਹਿੜਾ ਨਹੀਂ ਛੱਡਿਆ ਜਾ ਰਿਹਾ ਤੇ ਉਹ ਗੱਲਾਂ ਬਾਰ-ਬਾਰ ਅੱਗੇ ਆ ਰਹੀਆਂ ਆ। ਸੋ ਅੱਜ ਵੀ ਉਹਨਾਂ ਨੇ ਇਹੀ ਗੱਲ ਆਖੀ ਆ ਕਿ ਜਿਹੜੀ ਭਾਰਤੀ ਇੰਟਰਫੇਰੈਂਸ ਹੋਈ ਆ ਕੰਜ਼ਰਵੇਟਿਵ ਲੀਡਰਸ਼ਿਪ ਰੇਸ ਦੇ ਵਿੱਚ, ਮੈਨੂੰ ਉਹਦੇ ਬਾਰੇ ਕੁਛ ਨਹੀਂ ਪਤਾ। ਉਹ ਕਹਿੰਦੇ ਮੈਨੂੰ ਇਉਂ ਜਾਪਦਾ ਵੀ ਮੈਂ ਫੇਅਰ ਐਂਡ ਸਕੁਏਅਰ ਤਰੀਕੇ ਦੇ ਨਾਲ ਇਹ ਚੋਣ ਜਿੱਤੀ ਆ। ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਦੇ ਨਾਲ ਉਹਨਾਂ ਦਾ ਸਿੱਧਾ ਮੁਕਾਬਲਾ ਸੀਗਾ। ਉਦੋਂ ਤੋਂ ਹੀ ਇਹ ਗੱਲਾਂ ਜਿਹੜੀਆਂ ਆ ਉਹ ਬਾਹਰ ਆ ਰਹੀਆਂ ਆ। ਪਰ ਸਵਾਲ ਫਿਰ ਉੱਥੇ ਦਾ ਉੱਥੇ ਬਣ ਜਾਂਦਾ ਕਿ ਫਿਰ ਉਹਨਾਂ ਨੇ ਸਿਕਿਉਰਿਟੀ ਕਲੀਅਰੈਂਸ ਕਿਉਂ ਨਹੀਂ ਲਈ? ਵੀਹ ਸੌ ਬਾਈ ਦੀ ਇਹ ਗੱਲ ਆ। ਉਸ ਤੋਂ ਬਾਅਦ ਦੇ ਵਿੱਚ ਬੇਸ਼ੱਕ ਉਹਨਾਂ ਨੇ ਕਈ ਕਦਮ ਚੁੱਕੇ ਆ ਜਿਹਦੇ ਨਾਲ ਉਹ ਪ੍ਰਭਾਵ ਦੇਣਾ ਚਾਹੁੰਦੇ ਆ ਕਿ ਉਹ ਭਾਰਤੀ ਦਖਲਅੰਦਾਜ਼ੀ ਤੋਂ ਮੁਕਤ ਨੇ ਜਾਂ ਭਾਰਤੀ ਪ੍ਰਭਾਵ ਤੋਂ ਮੁਕਤ ਨੇ, ਪਰ ਸਿਕਿਉਰਿਟੀ ਕਲੀਅਰੈਂਸ ਨਾ ਲੈਣਾ ਉਹਨਾਂ ਦੇ ਵਾਸਤੇ ਇੱਕ ਵੱਡੇ ਸਵਾਲ ਵਜੋਂ ਉੱਭਰਿਆ। ਵਾਰ-ਵਾਰ ਉਹਨਾਂ ਦੇ ਵਿਰੋਧੀ ਜਿਹੜਾ ਮੀਡੀਆ ਆ ਅਤੇ ਆਮ ਵੋਟਰ ਇਹ ਗੱਲ ਕਰ ਰਿਹਾ ਵੀ ਜੇਕਰ ਕੋਈ ਲੁਕਾਉਣ ਵਾਲੀ ਗੱਲ ਹੈ ਨਹੀਂ, ਫਿਰ ਤੁਸੀਂ ਸਿਕਿਉਰਿਟੀ ਕਲੀਅਰੈਂਸ ਕਿਉਂ ਨਹੀਂ ਲੈ ਰਹੇ? ਤੇ ਜੇਕਰ ਪ੍ਰਧਾਨ ਮੰਤਰੀ ਬਣਨ ਦਾ ਜਿਹੜਾ ਦਾਅਵੇਦਾਰ ਆ ਉਹ ਸਿਕਿਉਰਿਟੀ ਕਲੀਅਰੈਂਸ ਤੋਂ ਇੱਦਾਂ ਭੱਜੂਗਾ ਤਾਂ ਫਿਰ ਆਮ ਲੋਕ ਕੀ ਸਮਝਣਗੇ ਵੀ ਇਹੋ ਜਿਹੀ ਕਿਹੜੀ ਗੱਲ ਆ ਵੀ ਜਿਹੜੀ ਉਹਨਾਂ ਨੂੰ ਸਿਕਿਉਰਿਟੀ ਕਲੀਅਰੈਂਸ ਲੈਣ ਤੋਂ ਭਜਾ ਰਹੀ ਹੈ। ਸੋ ਇੱਕ ਵੱਡੀ ਚਰਚਾ ਦਾ ਵਿਸ਼ਾ ਬਣਿਆ ਹੋਇਆ। ਬਾਕੀ Canada ਦੀ ਖੁਫੀਆ ਏਜੰਸੀ ਸਿਸ ਨੇ ਕੱਲ੍ਹ ਕਿਹਾ ਕਿ ਹਾਲੇ ਵੀ ਦਖਲਅੰਦਾਜ਼ੀ ਦਾ ਕੰਮ ਮੁੱਕਿਆ ਨਹੀਂ। ਭਾਰਤ ਤੇ ਚੀਨ ਅਠਾਈ ਅਪ੍ਰੈਲ ਨੂੰ ਹੋਣ ਵਾਲੀਆਂ ਚੋਣਾਂ ਦੇ ਵਿੱਚ ਦਖਲ ਦੇਣ ਦੀ ਕੋਸ਼ਿਸ਼ ਕਰ ਸਕਦੇ ਆ। ਉਹ ਕਹਿੰਦੇ ਬੇਸ਼ੱਕ ਰੂਸ ਅਤੇ ਪਾਕਿਸਤਾਨ ਵੀ ਅਜਿਹਾ ਕਰਨ ਦੀ ਸਮਰੱਥਾ ਰੱਖਦੇ ਆ, ਪਰ ਜ਼ਿਆਦਾ ਖਤਰਾ ਭਾਰਤ ਅਤੇ ਚੀਨ ਤੋਂ ਆ। ਸੋ ਕੈਨੇਡੀਅਨ ਸੁਰੱਖਿਆ ਏਜੰਸੀਆਂ ਨੇ ਟਿੱਪਣੀਆਂ ਉਸ ਮੌਕੇ ਕੀਤੀਆਂ ਜਦੋਂ ਇਸ ਵੇਲੇ ਚੋਣਾਂ ਦਾ ਮਾਹੌਲ ਪੂਰੀ ਤਰ੍ਹਾਂ ਗਰਮਾ ਚੁੱਕਾ ਆ। ਸੀਸਸ ਦੇ deputy director of operations Vanessa Lloyd ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਸਵਾਲਾਂ ਦੇ ਜਵਾਬ ਦਿੰਦਿਆਂ ਇਹ ਕਿਹਾ ਕਿ ਦੁਸ਼ਮਣ ਮੁਲਕ Canada ਦੀਆਂ ਚੋਣਾਂ 'ਚ ਦਖਲਅੰਦਾਜ਼ੀ ਕਰਨ ਵਾਸਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਵਧੇਰੇ ਸਹਾਰਾ ਲੈਣਗੇ, ਜਿਹਦੇ ਵਿੱਚ ਸੋਸ਼ਲ ਮੀਡੀਆ ਨੂੰ ਪ੍ਰਭਾਵਿਤ ਕੀਤਾ ਜਾਊਗਾ ਤੇ ਵੋਟਰਾਂ ਤੱਕ ਸੋਸ਼ਲ ਮੀਡੀਆ ਰਾਹੀਂ ਮਿਸ ਇਨਫੋਰਮੇਸ਼ਨ ਅਤੇ ਡਿਸਇਨਫੋਰਮੇਸ਼ਨ ਪਹੁੰਚਾਈ ਜਾ ਸਕਦੀ ਆ। ਲੋਇਡ ਨੇ ਇਹ ਵੀ ਕਿਹਾ ਕਿ ਸਾਡੇ ਕੋਲ ਇਸ ਗੱਲ ਦਾ ਪਤਾ ਆ ਕਿ ਭਾਰਤ ਸਰਕਾਰ ਕੋਲ ਕੈਨੇਡੀਅਨ ਜਿਹੜੇ ਲੋਕਲ ਭਾਰਤੀ ਭਾਈਚਾਰੇ ਨੇ ਤੇ ਲੋਕਤੰਤਰੀ ਪ੍ਰਕਿਰਿਆਵਾਂ ਨੇ, ਉਹਨਾਂ ਦੇ ਵਿੱਚ ਦਖਲਅੰਦਾਜ਼ੀ ਕਰਨ ਦਾ ਇਰਾਦਾ ਅਤੇ ਸਮਰੱਥਾ ਆ। ਸੋ ਇਹਦਾ ਸਿੱਧਾ ਲਾਤਾ ਲਫ਼ਜ਼ ਮਤ ਇਹ ਨਿਕਲਦਾ ਕਿ ਸੀਸਸ ਕਹਿੰਦੀ ਆ ਹਾਲੇ ਵੀ ਭਾਰਤ ਦੇ ਇਰਾਦੇ ਨੇਕ ਨਹੀਂ ਤੇ ਉਹ ਉਹਨਾਂ ਕੋਲ ਇਰਾਦਾ ਵੀ ਹੈਗਾ ਆ ਤੇ ਸਮਰੱਥਾ ਵੀ ਹੈਗੀ ਆ ਕਿ ਉਹ ਇੱਕ ਵਾਰ ਫਿਰ ਇਹਨਾਂ ਚੋਣਾਂ ਦੇ ਵਿੱਚ ਦਖਲਅੰਦਾਜ਼ੀ ਭਾਰਤ ਵਾਲੇ ਜਿਹੜੇ ਆ ਕਰ ਸਕਦੇ ਆ। ਸੋ ਭਾਰਤੀ ਦਖਲਅੰਦਾਜ਼ੀ ਇਹਨਾਂ ਚੋਣਾਂ ਵਿੱਚ ਇੱਕ ਅਹਿਮ ਮੁੱਦਾ ਬਣਿਆ ਹੋਇਆ ਜੀ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਜਿਹੜੀ ਹਜੇ ਟਿਕਟਾਂ ਦੀ ਵੰਡ ਨਹੀਂ ਹੋ ਰਹੀ। ਬੇਸ਼ੱਕ ਚੋਣਾਂ ਦਾ ਐਲਾਨ ਹੋ ਚੁੱਕਾ ਆ, ਪਰ ਹਾਲੇ ਬਹੁਤ ਸਾਰੇ ਉਮੀਦਵਾਰ ਜਿਹੜੇ ਨੇ ਜੀ ਉਹ ਟਿਕਟਾਂ ਦੀ ਭਾਲ ਵਿੱਚ ਨੇ। ਕਈ ਹਲਕੇ ਸੱਖਣੇ ਨੇ ਜਿੱਥੋਂ ਉਮੀਦਵਾਰ ਅਨਾਉਂਸ ਨਹੀਂ ਹੋਏ। ਕੰਜ਼ਰਵੇਟਿਵ ਪਾਰਟੀ ਵਾਲੇ ਸਭ ਤੋਂ ਅੱਗੇ ਚੱਲ ਰਹੇ ਨੇ ਉਮੀਦਵਾਰ ਐਲਾਨਣ ਵਿੱਚ, ਲਿਬਰਲ ਪਾਰਟੀ ਵਾਲੇ ਦੂਜੇ ਨੰਬਰ ਤੇ ਆ, ਐਨ ਡੀ ਪੀ ਵਾਲੇ ਹਾਲੇ ਤੀਜੇ ਨੰਬਰ ਤੇ ਚੱਲ ਰਹੇ ਆ। ਕਈ ਅਜਿਹੇ ਉਮੀਦਵਾਰ ਸੀਗੇ ਜਿਨ੍ਹਾਂ ਨੂੰ ਲੱਗਦਾ ਸੀਗਾ ਕਿ ਵੀ ਆਪਾਂ ਤਾਂ ਹੁਣ ਹਾਰੇ ਜਾਣਾ ਹੈ ਤੇ ਕੀ ਆਰਾਮ ਨਾਲ ਘਰ ਬੈਠੋ। ਖਾਸ ਕਰਕੇ ਲਿਬਰਲ ਪਾਰਟੀ ਦੇ ਵੱਡੇ ਵੱਡੇ ਮੰਤਰੀ ਚੋਣਾਂ ਛੱਡ ਗਏ ਸੀਗੇ, ਕਹਿੰਦੇ ਵੀ ਅਸੀਂ ਗਾਂਹ ਚੋਣਾਂ 'ਚ ਹਿੱਸਾ ਨਹੀਂ ਲੈਣਾ, ਪਰ ਹੁਣ ਮੁੜ ਕੇ ਆ ਰਹੇ ਆ। ਸਾਬਕਾ ਇਮੀਗ੍ਰੇਸ਼ਨ ਮੰਤਰੀ, ਕੈਬਨਿਟ ਮਿਨਿਸਟਰ ਰਹੇ ਨੇ ਸ਼ੌਨ ਫਰੇਜ਼ਰ, ਨੋਵਾ ਸਕੋਸ਼ੀਆ ਤੋਂ ਐਮਪੀ ਰਹੇ ਆ। ਸੋ ਉਹਨਾਂ ਨੇ ਪਹਿਲਾਂ ਜਿਹੜਾ ਜੀ ਇਹ ਸਿਆਸਤ ਤੋਂ ਪਰੇ ਹੋਣ ਦਾ ਐਲਾਨ ਕੀਤਾ ਸੀਗਾ ਕਿ ਮੈਂ ਅਗਲੀਆਂ ਚੋਣਾਂ 'ਚ ਭਾਗ ਨਹੀਂ ਲੈਣਾ, ਪਰ ਅੱਜ ਉਹ ਵਾਪਸ ਮੁੜ ਆਏ ਆ ਤੇ ਨੋਵਾ ਸਕੋਸ਼ੀਆ ਤੋਂ ਉਹ ਸੈਂਟਰਲ ਨੋਵਾ ਰਾਈਡਿੰਗ ਤੋਂ ਐਮਪੀ ਦੀ ਚੋਣ ਲਿਬਰਲ ਪਾਰਟੀ ਦੀ ਟਿਕਟ ਤੇ ਲੜਨਗੇ। ਸੋ ਅੱਜ ਉਹਨਾਂ ਦੀਆਂ ਤਸਵੀਰਾਂ ਲਿਬਰਲ ਆਗੂ ਮਾਰਕ ਕਾਰਨੀ ਦੇ ਨਾਲ ਸੋਸ਼ਲ ਮੀਡੀਆ ਤੇ ਦੇਖੀਆਂ ਜਾ ਸਕਦੀਆਂ ਆ। ਸੋ ਜਿਵੇਂ ਜਿਵੇਂ ਸਰਵੇਖਣਾਂ ਦੇ ਵਿੱਚ ਲਿਬਰਲ ਪਾਰਟੀ ਅੱਗੇ ਜਾ ਰਹੀ ਹੈ, ਤਿਵੇਂ ਤਿਵੇਂ ਜਿਹੜੇ ਛੱਡ ਕੇ ਗਏ ਸੀ ਲੀਡਰ, ਉਹਨਾਂ ਦੇ ਮਨਾਂ ਵਿੱਚ ਦੁਬਾਰਾ ਜਿਹੜਾ ਜੀ ਭਾਵਨਾ ਜਾਗ ਰਹੀ ਹੈ ਕਿ ਆਪਾਂ ਐਮਪੀ ਇੱਕ ਵਾਰੀ ਫਿਰ ਬਣੀਏ। ਬੀਸੀ ਦੀ ਸਾਬਕਾ ਪ੍ਰੀਮੀਅਰ ਕ੍ਰਿਸਟੀ ਕਲਾਰਕ, ਉਹਨਾਂ ਨੂੰ ਕਈ ਹਲਕਿਆਂ ਤੋਂ ਚੋਣ ਲੜਾਉਣ ਦੀ ਸੰਭਾਵਨਾ ਸੀਗੀ। ਕਦੀ ਕਹਿੰਦੇ ਸੀ ਵੀ ਉਹ ਡੈਲਟਾ ਤੋਂ ਚੋਣ ਲੜਨਗੇ, ਕਦੀ ਵੈਨਕੂਵਰ ਦੇ ਦੋ ਹਲਕਿਆਂ ਦੀ ਗੱਲ ਚੱਲ ਰਹੀ ਸੀਗੀ, ਫਿਰ ਸਰੀ ਫਲੀਟਵੁੱਡ ਤੋਂ ਤੇ ਸਰੀ ਸਾਊਥ ਸਰੀ ਤੋਂ ਗੱਲ ਚੱਲੀ, ਤੇ ਹੁਣ ਉਹਨਾਂ ਨੇ ਇੱਕ ਆਪਣੇ ਸਪੋਰਟਰਸ ਨੂੰ ਈਮੇਲ ਭੇਜੀ ਆ ਵੀ ਮੈਂ ਕਿਤਿਓਂ ਵੀ ਚੋਣ ਨਹੀਂ ਲੜ ਰਹੀ। ਉਹ ਕਹਿੰਦੇ ਮੈਂ ਚੋਣ ਲੜਨਾ ਚਾਹੁੰਦੀ ਸੀਗੀ, ਮੈਂ ਇੱਕ ਸੀਟ ਵੀ ਜਿੱਤ ਕੇ ਇਹਨਾਂ ਦੀ ਝੋਲੀ ਲਿਬਰਲ ਦੀ ਪਾ ਸਕਦੀ ਸੀ, ਪਰ ਜਿਹੜੀ ਵਿਦਨ ਪੋਲਿਟਿਕਸ ਕਹਿੰਦੇ ਹੈਗੇ ਆ, ਪਾਰਟੀ ਵਿਚਲੀ ਰਾਜਨੀਤੀ ਆ, ਉਹਨੇ ਕਿਸੇ ਪਾਸੇ ਉਹਨਾਂ ਨੂੰ ਲੱਗਣ ਨਹੀਂ ਦਿੱਤਾ, ਜਿਸ ਕਰਕੇ ਉਹਨਾਂ ਨੇ ਮਨ ਬਣਾ ਲਿਆ ਵੀ ਉਹਨਾਂ ਨੇ ਚੋਣ ਹੁਣ ਲੜਨੀ ਹੋਣੀ ਹੈਗੀ ਜੀ। ਇਸੇ ਤਰੀਕੇ ਇੱਕ ਐਬਸਫੋਰਡ ਸਾਊਥ ਲੈਂਗਲੀ ਦਾ ਹਲਕਾ ਆ, ਉੱਥੇ ਕੰਜ਼ਰਵੇਟਿਵ ਨੋਮੀਨੇਸ਼ਨ ਜਿਹੜੀ ਸੀ ਉਹ ਇੱਕ Punjabi ਨੌਜਵਾਨ ਸੁਖਮਨ ਗਿੱਲ ਨੇ ਜਿੱਤ ਲਈ ਸੀ, ਜਿੱਤੀ ਵੀ ਬੜੇ ਵੱਡੇ ਫਰਕ ਨਾਲ ਸੀਗੀ। ਉੱਥੇ ਇੱਕ ਸਾਬਕਾ ਬੀਸੀ ਦੇ ਮੰਤਰੀ ਨੇ, ਜਿਹੜੇ ਕਿ ਵਿਧਾਇਕ ਵੀ ਰਹੇ ਆ ਬੀਸੀ ਦੀ ਵਿਧਾਨ ਸਭਾ ਦੇ ਵਿੱਚ ਤੇ ਬੀਸੀ ਦੀ ਵਿਧਾਨ ਸਭਾ ਵਿੱਚ ਮੰਤਰੀ ਵੀ ਰਹੇ ਨੇ, ਮਾਈਕ ਡੀ ਜੋਂਗ, ਤੇ ਉਹ ਵੀ ਇਸ ਨੋਮੀਨੇਸ਼ਨ ਨੂੰ ਲੜਨਾ ਚਾਹੁੰਦੇ ਸੀਗੇ, ਪਰ ਕੰਜ਼ਰਵੇਟਿਵ ਪਾਰਟੀ ਨੇ ਉਹਨਾਂ ਨੂੰ ਪਹਿਲਾਂ ਹੀ ਜਿਹੜਾ ਜੀ ਉਹ ਅਨਕੁਆਲੀਫਾਈ ਕਰ ਦਿੱਤਾ। ਸੋ ਉਹ ਵੀ ਬੜੇ ਭਰੇ ਪੀਤੇ ਬੈਠੇ ਆ। ਸੋ ਐਬਸਫੋਰਡ ਦੇ ਵਿੱਚ ਜਿਹੜਾ Punjabi ਨੌਜਵਾਨ ਸੁਖਮਨ ਗਿੱਲ ਵੱਡੇ ਫਰਕ ਦੇ ਨਾਲ ਨੋਮੀਨੇਸ਼ਨ ਜਿੱਤ ਗਿਆ, ਉਹਦੇ ਖਿਲਾਫ ਜਿਹੜੇ ਗੈਰ Punjabi ਨੇ ਉਹ ਇੱਕ ਮਾਹੌਲ ਤਿਆਰ ਕਰ ਰਹੇ ਆ ਵੀ ਇਹ ਧੱਕੇਸ਼ਾਹੀ ਹੋਈ ਆ, ਇਹਨਾਂ ਚੋਣਾਂ ਵਿੱਚ ਧਾਂਦਲੀਆਂ ਹੋਈਆਂ ਨਾਮਜ਼ਦਗੀ ਦੇ ਵਿੱਚ, ਇਸ ਕਰਕੇ ਮਾਈਕ ਡੀ ਜੋਂਗ ਦੇ ਉੱਤੇ ਦਬਾਅ ਬਣ ਰਿਹਾ ਕਿ ਤੂੰ ਆਜ਼ਾਦ ਖੜ੍ਹ ਜਾ। ਸੋ ਜਿਸ ਹਿਸਾਬ ਦੇ ਨਾਲ ਐਬਸਫੋਰਡ ਤੋਂ ਖਬਰਾਂ ਆ ਰਹੀਆਂ, ਬੀਸੀ ਦੇ ਸਾਬਕਾ ਮੰਤਰੀ ਮਾਈਕ ਡੀ ਜੋਂਗ ਕੰਜ਼ਰਵੇਟਿਵ ਪਾਰਟੀ ਵੱਲੋਂ ਨਕਾਰੇ ਜਾਣ ਤੋਂ ਬਾਅਦ ਉੱਥੋਂ ਹੁਣ ਜਿਹੜਾ ਐਬਸਫੋਰਡ ਸਾਊਥ ਲੈਂਗਲੀ ਹਲਕਾ, ਉੱਥੋਂ ਆਜ਼ਾਦ ਉਮੀਦਵਾਰ ਖੜ੍ਹ ਸਕਦੇ ਆ। ਸੋ ਇਹੋ ਜਿਹੀਆਂ ਖਬਰਾਂ ਆ ਰਹੀਆਂ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਵਾਅਦਿਆਂ ਦੀ ਤੇ ਸਰਵੇਖਣਾਂ ਦੀ। ਹਰ ਰੋਜ਼ ਲੀਡਰਾਂ ਨੇ ਨਵੇਂ ਵਾਅਦੇ ਕਰਨੇ ਆ ਹੁਣ ਜਿੰਨਾ ਚਿਰ ਚੋਣਾਂ ਨੇ। ਤੁਹਾਨੂੰ ਯਾਦ ਹੋਣਾ ਕਿ ਲਿਬਰਲ ਪਾਰਟੀ ਦੇ ਆਗੂ ਮਾਰਕ ਕਾਰਨੀ ਨੇ ਇੱਕ ਵਾਅਦਾ ਕੀਤਾ ਸੀਗਾ ਕਿ ਅਸੀਂ ਜਿਹੜਾ ਜੀ ਉਹ ਮਿਲੀਅਨ ਡਾਲਰ ਤੱਕ ਦੇ ਘਰਾਂ ਤੇ ਜੀ ਐਸ ਟੀ ਨਹੀਂ ਲਾਵਾਂਗੇ। ਸੋ ਇਹਦੇ ਨਾਲ ਜਿਹੜੇ ਨਵੇਂ ਘਰ ਖਰੀਦਣ ਵਾਲੇ ਨੇ, ਫਸਟ ਟਾਈਮ ਬਾਇਰਸ ਨੇ, ਉਹਨਾਂ ਨੂੰ ਬੜਾ ਫਾਇਦਾ ਹੋਊਗਾ। ਹੁਣ ਇਹਦੇ ਤੋਂ ਉੱਪਰ ਦੀ ਗੱਲ ਕਰਦੇ ਹਾਂ, ਅੱਜ ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੋਲੀਐਵ ਨੇ ਐਲਾਨ ਕੀਤਾ ਕਿ ਜੇਕਰ ਉਹਨਾਂ ਦੀ ਸਰਕਾਰ ਬਣੀ ਤਾਂ ਇਹ ਲਿਮਟ ਇੱਕ ਪੁਆਇੰਟ ਤਿੰਨ ਮਿਲੀਅਨ ਹੋਊਗੀ। ਮਤਲਬ ਕਿ ਜੇ ਕੰਜ਼ਰਵੇਟਿਵ ਸਰਕਾਰ ਬਣ ਗਈ ਤਾਂ ਤੇਰਾਂ ਲੱਖ ਦੇ ਘਰ ਜਿਹੜੇ ਜੀ ਫਸਟ ਟਾਈਮ ਬਾਇਰਸ ਵਾਸਤੇ ਬਿਨਾਂ ਜੀ ਐਸ ਟੀ ਤੋਂ ਮਿਲਿਆ ਕਰਨਗੇ। ਸੋ ਉਹਨਾਂ ਨੇ ਤਿੰਨ ਲੱਖ ਉੱਪਰ ਕੰਮ ਚੱਕ ਦਿੱਤਾ ਹੈ ਜੀ। ਦੂਜੇ ਪਾਸੇ ਅੱਜ ਮਾਰਕ ਕਾਰਨੀ, ਲਿਬਰਲ ਪਾਰਟੀ ਦੇ ਲੀਡਰ ਜਿਹੜੇ ਨੇ ਜੀ, ਉਹ ਕਹਿੰਦੇ ਅਸੀਂ ਨਾਟੋ ਦੇ ਵਿੱਚ ਆਪਣਾ ਬਣਦਾ ਹਿੱਸਾ ਪਾਉਣ ਲਈ ਤਿਆਰ ਹਾਂ ਤੇ ਜਿਹੜਾ ਦੋ ਪਰਸੈਂਟ ਸਾਡੇ ਹਿੱਸੇ ਹਿੱਸਾ ਆਉਂਦਾ, ਅਸੀਂ ਵੀਹ ਸੌ ਤੀਹ ਤੱਕ ਪੂਰਾ ਐਨ ਕਰ ਦਿਆਂਗੇ। ਸੋ ਇਹਦੇ ਨਾਲ ਜਿਹੜਾ ਟਰੰਪ ਦਾ ਉਲਾਂਭਾ ਆ, ਉਹ ਕਹਿੰਦੇ ਉਹ ਵੀ ਲਹਿ ਜਾਊਗਾ। ਤੇ ਗੱਲ ਕਰੀਏ ਸਰਵੇਖਣਾਂ ਦੀ, ਜਿਹੜੇ ਪੁਰਾਣੇ ਸਰਵੇਖਣ ਆਏ ਸੀਗੇ ਉਹ ਚੋਣਾਂ ਦੇ ਐਲਾਨ ਤੋਂ ਪਹਿਲਾਂ ਦੇ ਸੀਗੇ, ਹਾਲਾਂਕਿ ਉਹਨਾਂ ਦੇ ਵਿੱਚ ਵੀ ਲਿਬਰਲ ਪਾਰਟੀ ਨੂੰ ਜਿਤਾਇਆ ਗਿਆ ਸੀਗਾ। ਅੱਜ ਜਿਹੜਾ ਸਟਾਰ ਗਰੁੱਪ ਨੇ ਜੀ, ਟੋਰਾਂਟੋ ਸਟਾਰ ਵਗੈਰਾ ਨਿਊਜ਼ਪੇਪਰ, ਉਹਨਾਂ ਦਾ ਜਿਹੜਾ ਇੱਕ ਪ੍ਰੋਗਰਾਮ ਹੈਗਾ ਦ ਸਿਗਨਲ, ਜਿਹੜਾ ਕਿ ਸਰਵੇਖਣ ਪੂਰੇ Canada ਦੇ ਵਿੱਚ ਤਿਆਰ ਕਰਦਾ, ਉਹਨਾਂ ਨੇ ਵੀ ਇੱਕ ਆਪਣਾ ਸਰਵੇਖਣ ਕੱਢਿਆ ਤੇ ਉਹਦੇ ਵਿੱਚ ਉਹਨਾਂ ਨੇ ਲਿਬਰਲ ਪਾਰਟੀ ਨੂੰ ਇੱਕ ਸੌ ਤੇ ਪਚਾਨਵੇਂ ਸੀਟਾਂ ਦਿੱਤੀਆਂ। ਕੁੱਲ ਤਿੰਨ ਸੌ ਤਰਤਾਲੀ ਸੀਟਾਂ ਆ, ਬਹੁਮਤ ਵਾਸਤੇ ਇੱਕ ਸੌ ਬਹੱਤਰ ਸੀਟਾਂ ਚਾਹੀਦੀਆਂ। ਤੇ ਇਹ ਜਿਹੜਾ ਪਲੇਟਫਾਰਮ ਨੇ ਸਟਾਰ ਦਾ, ਉਹ ਇਹ ਕਹਿ ਰਿਹਾ ਕਿ ਲਿਬਰਲ ਪਾਰਟੀ ਆਪਣੇ ਬਲਬੂਤੇ ਤੇ ਇਕੱਲਿਆਂ ਸਰਕਾਰ ਬਣਾ ਲਊਗੀ, ਇੱਕ ਸੌ ਪਚਾਨਵੇਂ ਸੀਟਾਂ ਉਹਨਾਂ ਨੂੰ ਮਿਲਣਗੀਆਂ। ਦੂਜੇ ਪਾਸੇ ਕੰਜ਼ਰਵੇਟਿਵ ਪਾਰਟੀ ਪੀਅਰ ਪੋਲੀਐਵ, ਉਹਨਾਂ ਨੂੰ ਇੱਕ ਸੌ ਛੱਬੀ ਸੀਟਾਂ ਦਿੱਤੀਆਂ ਗਈਆਂ। ਜਗਮੀਤ ਸਿੰਘ ਦੀ ਐਨ ਡੀ ਪੀ ਨੂੰ ਸਿਰਫ ਸੱਤ ਸੀਟਾਂ ਮਿਲੀਆਂ, ਜਦੋਂ ਕਿ ਬਲੋਕ ਕੁਬੈਕ ਜਿਹੜੇ ਹੈ ਜੀ ਉਹਨਾਂ ਨੂੰ ਪੰਦਰਾਂ ਸੀਟਾਂ ਦੇਣ ਦੀ ਗੱਲ ਸਰਵੇਖਣ ਵਿੱਚ ਆਖੀ ਗਈ ਆ। ਸੋ ਗ੍ਰੀਨ ਪਾਰਟੀ ਤੋਂ ਕਹਿੰਦੇ ਸ਼ਾਇਦ ਇਹ ਖਾਤਾ ਖੁੱਲ੍ਹੇ। ਸੋ ਇਸ ਦੇ ਨਾਲ ਹੀ ਜਿਹੜੇ ਐਨ ਡੀ ਪੀ ਦੇ ਸਾਬਕਾ ਆਗੂ ਰਹੇ ਨੇ ਥਾਮਸ ਮਲਕੇਅਰ, ਉਹਨਾਂ ਦਾ ਕੱਲ੍ਹ ਦਾ ਬਿਆਨ ਬੜਾ ਚਰਚਾ ਦਾ ਇੱਕ ਵਿਸ਼ਾ ਬਣਿਆ ਹੋਇਆ। ਉਹ ਕਹਿੰਦੇ ਵੀ ਮੈਂ ਐਨ ਡੀ ਪੀ ਦੇ ਜਿੰਨੇ ਸਪੋਰਟਰ ਆ ਉਹਨਾਂ ਨੂੰ ਕਹੂੰਗਾ ਵੀ ਐਨ ਡੀ ਪੀ ਨੂੰ ਵੋਟਾਂ ਪਾਉਣ ਦੀ ਲੋੜ ਨਹੀਂ, ਕਿਉਂਕਿ ਇਸ ਵੇਲੇ ਜਿਹੜੀ ਲੜਾਈ ਆ ਉਹ ਇੱਕ ਤਕੜੇ ਪ੍ਰਧਾਨ ਮੰਤਰੀ ਲਈ ਆ ਜਿਹੜਾ ਅਮਰੀਕਾ ਦੇ ਨਾਲ ਸਹਿਜ ਸਕੇ। ਸੋ ਕਹਿੰਦੇ ਮੁੱਖ ਲੜਾਈ ਜਿਹੜੀ ਆ ਉਹ ਕੰਜ਼ਰਵੇਟਿਵ ਪਾਰਟੀ ਅਤੇ ਲਿਬਰਲ ਪਾਰਟੀ ਦੇ ਵਿਚਾਲੇ ਆ, ਇਸ ਕਰਕੇ ਵੋਟਾਂ ਉਸ ਹਿਸਾਬ ਨਾਲ ਪਾਈਆਂ ਜਾਣ। ਸੋ ਸਿੱਧੇ ਤਰੀਕੇ ਦੇ ਨਾਲ ਉਹ ਵੀ ਲਿਬਰਲ ਪਾਰਟੀ ਨੂੰ ਵੋਟਾਂ ਪਾਉਣ ਦੀ ਗੱਲ ਕਹਿ ਗਏ ਆ। ਸੋ ਮਤਲਬ ਜਦੋਂ ਐਨ ਡੀ ਪੀ ਦੇ ਸਮਰਥਕਾਂ ਨੂੰ ਤੁਸੀਂ ਇਹ ਕਹੋਗੇ ਵੀ ਐਨ ਡੀ ਪੀ ਨੂੰ ਵੋਟਾਂ ਨਾ ਪਾਓ, ਤਾਂ ਜਿਹੜੀ ਐਨ ਡੀ ਪੀ ਦੇ ਸਭ ਤੋਂ ਕਲੋਜ਼ ਪਾਰਟੀ ਸੋਚ ਵਾਲੀ ਹੈ ਉਹ ਲਿਬਰਲ ਹੈ ਜੀ। ਸੋ ਥਾਮਸ ਮਲਕੇਅਰ ਸਿੱਧੇ ਤਰੀਕੇ ਦੇ ਨਾਲ ਐਨ ਡੀ ਪੀ ਦੇ ਸਮਰਥਕਾਂ ਨੂੰ ਲਿਬਰਲ ਨੂੰ ਵੋਟਾਂ ਪਾਉਣ ਵਾਸਤੇ ਉਤਸ਼ਾਹਤ ਕਰ ਗਏ ਆ ਜੀ। ਸੋ ਇਸ ਦੇ ਨਾਲ ਹੀ ਸਰਵੇਖਣ ਜਿਹੜੇ ਆ ਜੀ ਉਹਨਾਂ ਦੇ ਨਤੀਜੇ ਵੀ ਚੋਣਾਂ ਵਾਲੇ ਦਿਨ ਹੀ ਆਉਣਗੇ ਵੀ ਸਰਵੇਖਣ ਕਿੰਨੇ ਕੁ ਸੱਚੇ ਸਿੱਧ ਹੋ ਰਹੇ ਆ। ਕੰਜ਼ਰਵੇਟਿਵ ਪਾਰਟੀ ਦੇ ਆਗੂ, ਉਹਨਾਂ ਦੇ ਉਮੀਦਵਾਰ ਜ਼ੋਰ ਬਹੁਤ ਲਾ ਰਹੇ ਆ ਵੀ ਅਸੀਂ ਕਿਸੇ ਨਾ ਕਿਸੇ ਤਰੀਕੇ ਚੋਣ ਜਿੱਤਣੀ ਹੈ ਜੀ। ਇਸ ਦੇ ਨਾਲ ਹੀ Canada ਨੇ ਅੱਜ ਇੱਕ ਬਹੁਤ ਹੋਰ ਫੈਸਲਾ ਵੱਡਾ ਕੀਤਾ। ਐਕਸਪ੍ਰੈਸ ਐਂਟਰੀ ਪ੍ਰੋਗਰਾਮ 'ਚ ਵੱਡਾ ਬਦਲਾਅ ਕਰ ਦਿੱਤਾ ਉਹਨਾਂ ਨੇ। ਜਿਹੜੀ ਜੌਬ ਆਫਰ ਹੁੰਦੀ ਆ ਐਲ ਐਮ I ਦੇ ਤਹਿਤ, ਉਹਦੇ ਨਾਲ ਜਿਹੜੇ ਪੁਆਇੰਟ ਮਿਲਦੇ ਸੀ ਕਿਸੇ ਨੂੰ ਪੰਜਾਹ, ਕਿਸੇ ਨੂੰ ਸੌ, ਕਿਸੇ ਨੂੰ ਦੋ ਸੌ, ਉਹ ਹੁਣ ਨਹੀਂ ਮਿਲਣਗੇ ਤੇ ਇਹ ਫੈਸਲਾ ਅੱਜ ਤੋਂ ਲਾਗੂ ਕਰ ਦਿੱਤਾ ਗਿਆ ਹੈ। ਬੇਸ਼ੱਕ ਇਹਦਾ ਐਲਾਨ ਕੁਝ ਚਿਰ ਪਹਿਲਾਂ ਵੀ ਕੀਤਾ ਗਿਆ ਸੀਗਾ, ਪਰ ਅੱਜ ਪੱਚੀ ਮਾਰਚ ਵੀਹ ਸੌ ਪੱਚੀ ਤੋਂ ਇਹ ਫੈਸਲਾ ਲਾਗੂ ਹੋ ਗਿਆ ਕਿ ਐਲ ਐਮ I ਦੇ ਪੁਆਇੰਟ ਜਿਹੜੇ ਆ ਨਹੀਂ ਮਿਲਣੇ। ਐਲ ਐਮ I A ਮਤਲਬ ਕਿ labour market impact assessment. ਸੋ ਇਹਦੇ ਵਿੱਚ ਬਹੁਤ ਸਾਰੀ ਕਹਿੰਦੇ ਵੀ ਧਾਂਦਲੀ ਚੱਲ ਰਹੀ ਸੀਗੀ, ਲੋਕਾਂ ਦਾ ਸ਼ੋਸ਼ਣ ਹੋ ਰਿਹਾ ਸੀਗਾ, ਖਰੀਦੋ ਫਰੋਖਤ ਬਹੁਤ ਚੱਲ ਰਹੀ ਸੀਗੀ ਮਹਿੰਗੇ ਭਾਅ ਦੇ ਉੱਤੇ।
ਤਾਂ ਕਿ ਜਿਹੜੇ ਸੀ ਆਰ ਐਸ ਸਕੋਰ ਵਧਾਏ ਜਾ ਸਕਣ ਪੱਕੇ ਹੋਣ ਲਈ। ਇਸ ਵਾਸਤੇ ਸਰਕਾਰ ਨੇ ਕੀ ਕੀਤਾ, ਜਿਹੜੇ ਐਲ ਐਮ I ਵਾਲੇ ਆ ਉਹਨਾਂ ਨੂੰ ਪਿਛਾਂਹ ਸੱਟ ਦਿੱਤਾ। ਸੋ ਜਿਹੜੇ ਐਲ ਐਮ I ਤੋਂ ਬਿਨਾਂ ਵੀ ਨੰਬਰ ਰੱਖਦੇ ਆ, ਚਾਹੇ ਕਿਸੇ ਨੇ ਆਈਲੈਟਸ ਕੀਤੀ ਆ, ਸੈਲਪਿਪ ਕੀਤੀ ਹੋਈ ਆ, ਜਾਂ ਉਹਨਾਂ ਦੇ ਕੋਲ ਉੱਚ ਯੋਗਤਾ ਆ, ਕੋਈ ਵਧੀਆ ਪੜ੍ਹਾਈ ਕਰ ਰਹੇ ਆ, ਤੇ ਜਾਂ ਫਿਰ ਉਹ ਪੀ ਐਨ ਪੀ ਦੇ ਵਿੱਚ ਜਾ ਰਹੇ ਆ, ਸੋ ਉਹਨਾਂ ਨੂੰ ਪਹਿਲ ਦਿੱਤੀ ਜਾ ਰਹੀ ਆ। ਸੋ ਐਲ ਐਮ I ਦੇ ਨਾਲ ਜਿਹੜੇ ਲੋਕ ਪੁਆਇੰਟ ਬਣਾ ਕੇ ਪੱਕੇ ਹੋਣ ਦੀ ਆਸ ਰੱਖੀ ਬੈਠੇ ਸੀਗੇ, ਉਹਨਾਂ ਦੀਆਂ ਆਸਾਂ ਦੇ ਉੱਤੇ ਅੱਜ ਪਾਣੀ ਫਿਰਿਆ ਹੈ ਜੀ। ਸੋ ਜਿਨ੍ਹਾਂ ਉਮੀਦਵਾਰਾਂ ਨੂੰ ਪਹਿਲਾਂ ਹੀ I T A ਮਿਲ ਚੁੱਕੀ ਆ, ਉਹਨਾਂ ਦੇ ਉੱਤੇ ਕੋਈ ਅਸਰ ਨਹੀਂ ਪਊਗਾ, ਪਰ ਅੱਗੇ ਤੋਂ ਜਿਹੜੇ ਸੀ ਆਰ ਐਸ ਸਕੀਮ ਤਹਿਤ ਸਕੋਰ ਵਧਾਉਣ ਦੀ ਯੋਜਨਾ ਬਣਾ ਰਹੇ ਸੀਗੇ ਕਿ ਆਪਾਂ ਇਸ ਤਰੀਕੇ ਐਲ ਐਮ I 'ਚ ਪੱਕੇ ਹੋ ਜਾਣਾ ਆ, ਉਹਨਾਂ ਦੀਆਂ ਆਸਾਂ ਦੇ ਉੱਤੇ ਸਰਕਾਰ ਨੇ ਪਾਣੀ ਫੇਰ ਦਿੱਤਾ। ਉਹਨਾਂ ਨੂੰ ਹੋਰ ਮਿਹਨਤ ਕਰਨੀ ਪਊਗੀ। ਸੋ ਜਿਵੇਂ ਕਿ ਭਾਸ਼ਾ ਯੋਗਤਾ ਹੈਗੀ, ਆਈਲੈਟਸ, ਸੈਲਪਿਪ ਆ, ਤੇ ਜਾਂ ਫਿਰ ਕੋਈ ਡਿਗਰੀ ਵੱਡੀ ਕਰ ਲੈਣ ਉੱਚ ਸਿੱਖਿਆ ਦੀ, ਤੇ ਜਾਂ ਫਿਰ ਜਿਹੜੇ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਨੇ, ਪੀ ਐਨ ਪੀ ਪ੍ਰੋਗਰਾਮਸ ਆ, ਉਹਨਾਂ ਦੇ ਉੱਤੇ ਕਿਸ ਤਰੀਕੇ ਧਿਆਨ ਦੇ ਕੇ ਉੱਧਰ ਸ਼ਾਮਲ ਹੋ ਜਾਣ ਤਾਂ ਪੱਕੇ ਹੋਣ ਦੇ ਚਾਂਸਸ ਵੱਧ ਸਕਦੇ ਆ। ਸੋ ਮਤਲਬ ਸਰਕਾਰ ਇਹ ਕਹਿਣਾ ਚਾਹੁੰਦੀ ਆ ਵੀ ਤੁਸੀਂ ਵਰਕ ਪਰਮਿਟ ਲਵੋ, ਐਲ ਐਮ I O ਲਵੋ, ਕੰਮ ਕਰੀ ਚੱਲੋ, ਪੱਕੇ ਹੋਣ ਦੀ ਆਸ ਨਾ ਰੱਖਿਓ। ਸੋ ਚੋਣਾਂ ਤੋਂ ਬਾਅਦ ਜਦੋਂ ਮਾਹੌਲ ਨਾਰਮਲ ਵਾਂਗ ਹੋ ਜਾਣਾ ਆ, ਇਹ ਤਾਂ ਹੈ ਨਹੀਂ ਕਿ ਹਾਲਾਤ ਅੱਜ ਵਾਂਗੇ ਰਹਿਣੇ ਆ। ਹੁਣ ਕੰਮ ਖੜ੍ਹੇ ਆ, ਕੰਮ ਚੱਲਣੇ ਵੀ ਆ। ਜਦੋਂ ਕੰਮ ਚੱਲਣੇ ਆ ਤਾਂ ਬੰਦਿਆਂ ਦੀ ਹੋਰ ਲੋੜ ਵੀ ਪੈਣੀ ਆ। ਇਸ ਕਰਕੇ ਕਿਤੇ ਨਾ ਕਿਤੇ ਨਾ ਸੈਟਲ ਹੋ ਜਾਣਾ ਹੈ। ਪਰ ਹਾਲ ਦੀ ਘੜੀ ਗੱਲ ਲੰਬੀ ਜ਼ਰੂਰ ਹੋ ਰਹੀ ਹੈ, ਪਰ ਨਿਰਾਸ਼ ਹੋਣ ਦੀ ਲੋੜ ਨਹੀਂ, ਇੱਥੇ ਕਿਤੇ ਨਾ ਕਿਤੇ ਸੂਤ ਲੱਗ ਜਾਣਾ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਅਮਰੀਕਾ ਦੀ, ਤਾਂ ਅਮਰੀਕਾ ਦੇ ਵਿੱਚ ਨਿਊਯਾਰਕ ਜਿਹੀ ਪੰਜਵੀਂ ਸਟੇਟ ਬਣ ਗਈ ਹੈ ਜਿੱਥੇ ਭਾਰਤ ਦੇ ਵਿੱਚ ਹੋਏ ਸਿੱਖ ਵਿਰੋਧੀ ਕਤਲੇਆਮ ਨੂੰ ਨਸਲਕੁਸ਼ੀ ਵਜੋਂ ਮਾਨਤਾ ਦਿੱਤੀ ਗਈ ਹੈ। ਉੱਨੀ ਸੌ ਚੁਰਾਸੀ ਦਾ ਸਿੱਖ ਕਤਲੇਆਮ ਜਿਹੜਾ ਸਿੱਖ ਕਦੀ ਵੀ ਭੁਲਾ ਨਹੀਂ ਸਕਦੇ। ਜਿੱਥੇ ਜਿੱਥੇ ਵੀ ਸਿੱਖ ਗਏ ਆ, ਉੱਥੇ ਉੱਥੇ ਜਾ ਕੇ ਉਹਨਾਂ ਨੇ ਇਹਦੀ ਗੱਲ ਕੀਤੀ ਹੈ, ਉੱਥੋਂ ਦੇ ਰਾਜਸੀ ਲੋਕਾਂ ਨੂੰ ਦੱਸਿਆ, ਤੇ ਗਾਹਾਂ ਫਿਰ ਉੱਥੋਂ ਉੱਥੋਂ ਦੀਆਂ ਸਰਕਾਰਾਂ ਨੇ ਸਿੱਖਾਂ ਦੇ ਨਾਲ ਦੁੱਖ ਦਾ ਪ੍ਰਗਟਾਵਾ ਕਰਦਿਆਂ ਇਹਨੂੰ ਮਾਨਤਾ ਦਿੱਤੀ ਹੈ। ਸੋ ਇਹ ਅਮਰੀਕਾ ਦੇ ਵਿੱਚ ਪੰਜਵੀਂ ਸਟੇਟ ਨਿਊਯਾਰਕ ਜਿਹੜੀ ਬਣ ਗਈ ਹੈ, ਜਿੱਥੇ ਕੱਲ੍ਹ ਚੌਵੀ ਮਾਰਚ ਵੀਹ ਸੌ ਪੱਚੀ ਨੂੰ ਇਹ ਮਤਾ ਜਿਹੜਾ ਪਾਸ ਕੀਤਾ ਗਿਆ। ਅਮਰੀਕਨ ਰਾਜਨੀਤੀ ਵਿੱਚ ਸਰਗਰਮ ਨੌਜਵਾਨ ਜਿਹੜੇ ਨੇ ਜਪਨੀਤ ਸਿੰਘ, ਉਹਨਾਂ ਦੀ ਸਖਤ ਮਿਹਨਤ ਸਦਕਾ, ਵਰਲਡ ਸਿੱਖ ਪਾਰਲੀਮੈਂਟ ਅਤੇ ਹੋਰ ਸਿੱਖ ਜਥੇਬੰਦੀਆਂ ਵੱਲੋਂ ਲਾਏ ਜ਼ੋਰ ਸਦਕਾ ਇਹ ਜਿਹੜੇ ਸੈਨੇਟਰ ਨੇਗੇ, ਸਟੇਟ ਸੈਨੇਟਰ ਜੈਸਿਕਾ ਰੇਮੋਸ, ਉਹਨਾਂ ਨੇ ਇਹ ਮਤਾ ਲਿਆਂਦਾ ਅਸੈਂਬਲੀ ਦੇ ਵਿੱਚ ਅਤੇ ਜਿਹੜਾ ਕਿ ਪਾਸ ਕੀਤਾ ਗਿਆ। ਸੋ ਇਹਦੇ ਨਾਲ ਇਹ ਕਾਰਜ ਨਿਊਯਾਰਕ ਸਟੇਟ ਅਸੈਂਬਲੀ ਵਿੱਚ ਸਿੱਖ ਨਸਲਕੁਸ਼ੀ ਨੂੰ ਮਾਨਤਾ ਦਿਵਾਉਣ ਦਾ ਪੂਰਾ ਹੋ ਗਿਆ ਆ। ਇਸ ਮੌਕੇ ਵਰਲਡ ਸਿੱਖ ਪਾਰਲੀਮੈਂਟ ਦੇ ਨੁਮਾਇੰਦਿਆਂ ਵੱਲੋਂ ਸਿੱਖ ਨਸਲਕੁਸ਼ੀ ਸੰਬੰਧੀ ਇੱਕ ਨੁਮਾਇਸ਼ ਵੀ ਲਗਾਈ ਗਈ ਸੀਗੀ। ਨਿਊਯਾਰਕ ਤੋਂ ਪਹਿਲਾਂ ਕੈਲੀਫੋਰਨੀਆ, ਪੈਂਸਿਲਵੇਨੀਆ ਤੇ ਨਿਊ ਜਰਸੀ ਤੇ ਕਨੈਟੀਕਟ ਚਾਰ ਸੂਬੇ ਹੋਰ ਸਿੱਖ ਨਸਲਕੁਸ਼ੀ ਨੂੰ ਮਾਨਤਾ ਜਿਹੜੀ ਆ ਦਵਾ ਚੁੱਕੇ ਆ। ਸੋ ਸੈਨੇਟਰ ਰੈਮੋਸ ਨੇ ਜਿਹੜਾ ਸਵਾ ਕੁ ਤਿੰਨ ਮਿੰਟ ਦਾ ਭਾਸ਼ਣ ਦਿੱਤਾ ਇਸ ਮੌਕੇ, ਉਹ ਬੜਾ ਹੀ ਉਤਸ਼ਾਹਪੂਰਨ ਅਤੇ ਜੋਸ਼ੀਲਾ ਸੀਗਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਇਤਿਹਾਸ ਨੂੰ ਦੁਬਾਰਾ ਲਿਖਣ ਤੇ ਇਤਿਹਾਸ ਨੂੰ ਮੇਟਣ ਦੀ ਇਜਾਜ਼ਤ ਨਹੀਂ ਦੇਵਾਂਗੇ, ਅਸੀਂ ਸਿੱਖਾਂ ਨਾਲ ਠੋਕ ਕੇ ਖੜ੍ਹੇ ਹਾਂ। ਸੋ ਤਕਰੀਬਨ ਸਵਾ ਕੁ ਤਿੰਨ ਮਿੰਟ ਦੇ ਆਪਣੇ ਭਾਸ਼ਣ ਵਿੱਚ ਉਹਨਾਂ ਨੇ ਚੁਰਾਸੀ ਨਸਲਕੁਸ਼ੀ ਦੀ ਗੱਲ ਕੀਤੀ, ਸਿੱਖਾਂ ਦੇ ਅਮਰੀਕਾ ਵਿੱਚ ਪਾਏ ਯੋਗਦਾਨ ਦੀ ਗੱਲ ਕੀਤੀ ਅਤੇ ਮੁੰਜ ਦੀ ਬੇੜ ਵਿੱਚ ਮੋਤੀ ਪਰੋਂਦਿਆਂ ਇਹ ਕਿਹਾ ਕਿ ਉੱਨੀ ਸੌ ਚੁਰਾਸੀ ਤੋਂ ਸ਼ੁਰੂ ਹੋ ਕੇ ਹੁਣ ਤੱਕ ਜੋ ਟਰਾਂਸਨੈਸ਼ਨਲ ਰਿਪਰੈਸ਼ਨ ਚੱਲ ਰਿਹਾ ਆ, ਉਹਦੇ ਵਿੱਚ ਸਿੱਖ ਕਿੱਦਾਂ ਇਨਵੋਲਵ ਆ, ਸਿੱਖਾਂ ਨਾਲ ਕਿਵੇਂ ਧੱਕੇਸ਼ਾਹੀ ਹੋਈ ਹੈ ਤੇ ਅਮਰੀਕਾ ਠੋਕ ਕੇ ਸਿੱਖਾਂ ਦੇ ਨਾਲ ਖੜ੍ਹਾ ਹੈ ਜੀ। ਅਖੀਰ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ ਕੁਝ ਜੁਝਾਰੂ ਸਿੰਘਾਂ ਦੀ, ਜਿਨ੍ਹਾਂ ਨੂੰ ਬਰੀ ਕੀਤਾ ਹੈ ਅਦਾਲਤ ਨੇ। ਆਰ ਐਸ ਐਸ ਦਾ ਮੁਖੀ ਰੁਲਦਾ ਸਿੰਘ, ਜਿਹਨੂੰ ਕਿ ਕੁਝ ਸਾਲ ਪਹਿਲਾਂ ਮਾਰ ਦਿੱਤਾ ਗਿਆ ਸੀਗਾ। ਇਸ ਸੰਬੰਧੀ ਭਾਈ ਜਗਤਾਰ ਸਿੰਘ ਤਾਰਾ, ਜਿਹੜੇ ਕਿ ਬੇਅੰਤ ਸਿੰਘ ਹੱਤਿਆ ਕਾਂਡ ਵਿੱਚ ਸ਼ਾਮਲ ਰਹੇ ਆ, ਤੇ ਭਾਈ ਰਮਨਦੀਪ ਸਿੰਘ ਗੋਲਡੀ, ਇਹਨਾਂ ਨੂੰ ਇਸ ਮਾਮਲੇ ਵਿੱਚ ਉਲਝਾ ਲਿਆ ਗਿਆ ਸੀਗਾ। ਸੋ ਇਹ ਜਿਹੜੇ ਵਕੀਲ ਨੇ ਇਹਨਾਂ ਦੇ ਤੇ ਇਹ ਸਿੰਘ ਕਹਿ ਰਹੇ ਸੀ ਵੀ ਝੂਠਾ ਕੇਸ ਸਾਡੇ ਸਿਰ ਪਾਇਆ ਗਿਆ ਆ, ਪਰ ਇਹ ਕੇਸ ਜਿਹੜਾ ਆ ਸਿੰਘਾਂ ਨੂੰ ਲੰਮਾ ਸਮਾਂ ਜੇਲ੍ਹਾਂ ਵਿੱਚ ਰੱਖਣ ਵਾਸਤੇ, ਉਲਝਾਉਣ ਵਾਸਤੇ ਪਾਇਆ ਗਿਆ ਸੀਗਾ। ਸੋ ਅੱਜ ਸੈਸ਼ਨ ਕੋਰਟ ਪਟਿਆਲਾ ਦੀ ਜੱਜ ਹਰਿੰਦਰ ਕੌਰ ਸਿੱਧੂ ਨੇ ਇਸ ਮਾਮਲੇ ਵਿੱਚ ਭਾਈ ਜਗਤਾਰ ਸਿੰਘ ਤਾਰਾ ਨੂੰ ਅਤੇ ਭਾਈ ਰਮਨਦੀਪ ਸਿੰਘ ਗੋਲਡੀ ਦੋਹਾਂ ਨੂੰ ਇਸ ਮਾਮਲੇ ਵਿੱਚੋਂ ਬਰੀ ਕਰ ਦਿੱਤਾ ਆ। ਸੋ ਆਰ ਐਸ ਐਸ ਮੁਖੀ ਰੁਲਦਾ ਸਿੰਘ ਕਤਲਕਾਂਡ ਦੇ ਵਿੱਚ ਦੋਵੇਂ ਸਿੰਘ ਬਰੀ ਹੋਏ ਆ। ਸੋ ਸਰਦਾਰ ਬਜਿੰਦਰ ਸਿੰਘ ਸੋਢੀ ਜਿਹੜੇ ਨੇ ਐਡਵੋਕੇਟ, ਉਹਨਾਂ ਵੱਲੋਂ ਇਸ ਕੇਸ ਦੀ ਪੈਰਵਾਈ ਕੀਤੀ ਗਈ ਸੀਗੀ। ਜਸਪਾਲ ਸਿੰਘ ਮੰਝਪੁਰ ਦੇ ਸਾਥੀਆਂ ਨੇ ਇਹਦੇ ਵਿੱਚ ਸਾਥ ਨਿਭਾਇਆ ਸੀਗਾ। ਦੂਜੀ ਖਬਰ ਇਸ ਸੰਬੰਧੀ ਇਹ ਆਈ ਹੈ ਕਿ ਪੱਚੀ ਮਾਰਚ ਨੂੰ ਅੱਜ ਸੈਸ਼ਨਸ ਕੋਰਟ ਵੱਲੋਂ ਭਾਈ ਨਰਾਇਣ ਸਿੰਘ ਚੌੜਾ ਦੀ ਜ਼ਮਾਨਤ ਮਨਜ਼ੂਰ ਕਰ ਲਈ ਗਈ ਹੈ। ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਦੇ ਵਿੱਚ ਉਹਨਾਂ ਨੂੰ ਨਾਮਜ਼ਦ ਕੀਤਾ ਹੋਇਆ ਤੇ ਇਸ ਵਿੱਚ ਉਹ ਤਕਰੀਬਨ ਸਾਢੇ ਕੁ ਤਿੰਨ ਮਹੀਨੇ, ਕਹਿ ਸਕਦੇ ਵੀ ਚਾਰ ਦਸੰਬਰ ਤੋਂ ਕਹਿ ਸਕਦੇ ਹਾਂ, ਉਹ ਫੜੇ ਹੋਏ ਸੀਗੇ। ਸੋ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਉੱਤੇ ਕਈ ਕੇਸ ਜਿਹੜੇ ਆ ਉਹ ਪਾਏ ਗਏ ਸੀਗੇ। ਸੋ ਅੱਜ ਸਮੀਤ ਘਈ ਦੀ ਅਦਾਲਤ ਦੇ ਵਿੱਚ ਵਕੀਲ ਜਿਹੜੇ ਉਹਨਾਂ ਵੱਲੋਂ ਪੇਸ਼ ਹੋਏ ਐਡਵੋਕੇਟ ਜਸਪਾਲ ਸਿੰਘ ਮੰਝਪੁਰ, ਬਲਜਿੰਦਰ ਸਿੰਘ ਬਾਜਵਾ, ਜਸਦੀਪ ਸਿੰਘ ਰੰਧਾਵਾ, ਉਹਨਾਂ ਨੇ ਦਲੀਲਾਂ ਦਿੱਤੀਆਂ ਤੇ ਦਲੀਲਾਂ ਨਾਲ ਸਹਿਮਤ ਹੁੰਦਿਆਂ ਭਾਈ ਨਰਾਇਣ ਸਿੰਘ ਚੌੜਾ ਦੀ ਜ਼ਮਾਨਤ ਮਨਜ਼ੂਰ ਕਰ ਲਈ ਗਈ ਹੈ। ਕਿਸੇ ਵੀ ਵਕਤ ਉਹਨਾਂ ਦੀ ਜੇਲ੍ਹ ਵਿੱਚੋਂ ਰਿਹਾਈ ਹੋ ਸਕਦੀ ਹੈ ਜੀ। ਇੱਥੇ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ ਜੀ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਇੱਕ ਵਾਰ ਫਿਰ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।